ਗਲ 'ਚ ਪੁੜੀਆਂ, ਆਲੇ ਦੁਆਲੇ ਖੜੇ ਲੋਕ। ਇਹ ਕੋਈ ਬੱਸਾਂ 'ਚ ਸਮਾਨ ਵੇਚਣ ਵਾਲਾ ਵਿਅਕਤੀ ਨਹੀਂ, ਸਗੋਂ ਲੁਧਿਆਣਾ ਤੋਂ ਲੋਕ ਸਭਾ ਚੋਣਾਂ ਲੜਨ ਵਾਲਾ ਆਜ਼ਾਦ ਉਮੀਦਵਾਰ Titu Baniya ਹੈ। Titu Baniya ਲੁਧਿਆਣਾ ਚੋਣ ਅਫਸਰ ਦੇ ਦਫ਼ਤਰ ਨਾਮਜ਼ਦਗੀ ਕਾਗਜ਼ ਭਰਨ ਪਹੁੰਚਿਆ, ਉਹ ਵੀ ਗਲ 'ਚ ਖਸਖਸ ਦੀਆਂ ਪੁੜੀਆਂ ਪਾ ਕੇ। Titu Baniya ਮੁਤਾਬਕ ਜਦੋਂ ਬਾਕੀ ਸੂਬਿਆਂ 'ਚ ਖਸਖਸ ਦੀ ਖੇਤੀ ਲਾਗੂ ਕੀਤੀ ਜਾ ਸਕਦੀ ਹੈ, ਤਾਂ Punjab ਵਿੱਚ ਲਾਗੂ ਕਰਨ ਵਿੱਚ ਸਰਕਾਰਾਂ ਨੂੰ ਕੀ ਗੋਲੀ ਵੱਜਦੀ ਹੈ।
ਵੀ ਖਸਖਸ ਦੀ ਖੇਤੀ ਦੇ ਹਾਰ ਮੇਰੇ ਯਾਰਾਂ ਦੋਸਤਾਂ ਨੇ ਪਾਏ ਆ। ਅਸੀਂ ਲੰਮੇ ਸਮੇਂ ਤੋਂ ਮੰਗ ਕਰ ਰਹੇ ਹਾਂ ਵੀ Punjab ਦੇ ਵਿੱਚ ਖਸਖਸ ਦੀ ਖੇਤੀ ਹੋਣੀ ਚਾਹੀਦੀ ਆ, ਪਰ ਸਰਕਾਰਾਂ ਸੁੱਤੀਆਂ ਪਈਆਂ ਨੇ। ਬਾਕੀ ਸੂਬਿਆਂ ਦੇ ਵਿੱਚ ਜਦੋਂ ਖਸਖਸ ਦੀ ਖੇਤੀ ਆ, ਮੈਂ ਤਾਂ ਸਰਕਾਰਾਂ ਨੂੰ ਪੁੱਛਦਾ ਵਾਂ ਵੀ Punjab ਦੇ ਵਿੱਚ ਕੀ ਗੋਲੀ ਲੱਗੀ ਹੋਈ ਆ? ਮੇਰੇ ਦੇ ਵਿੱਚ ਇੱਕ ਵੀ ਕਮੀ ਕੱਢ ਕੇ ਦਿਖਾ ਦਿਓ। ਤੁਸੀਂ ਮੇਰੀ ਕਮੀਆਂ ਲੱਭੋ, ਤੁਸੀਂ ਮੈਨੂੰ ਗੁਣ ਨਾ ਲੱਭੋ। ਮੇਰੇ ਲੀਡਰ ਲੋਕ ਕਹਿੰਦੇ ਆ ਸਾਡੇ ਗੁਣਾਂ ਨੂੰ ਚਲਾਓ, ਟੀਵੀ ਚੈਨਲ ਤੇ ਚਲਾਓ। ਮੈਂ Titu Baniya ਕਹਿੰਦਾ ਵਾਂ, ਮੇਰੇ ਔਗੁਣ ਚਲਾਓ, ਗੁਣਾਂ ਨੂੰ ਚਲਾਉਣ ਦੀ ਲੋੜ ਨਹੀਂ ਆ। ਮੈਂ ਤੁਹਾਡੇ ਤੋਂ ਪੁੱਛਦਾ ਵਾਂ, ਲੋਕ ਮੈਨੂੰ ਕਿਉਂ ਨਹੀਂ ਵੋਟ ਪਾਉਣਗੇ? ਸਿਆਸੀ ਲੀਡਰ ਜਿਹੜੇ ਹੈਗੇ ਆ, ਉਹਨਾਂ ਦਾ ਬੇੜਾ ਗਰਕ ਹੋ ਗਿਆ।
Titu Baniya ਸਿਰਫ ਖਸਖਸ ਤੇ ਹੀ ਨਹੀਂ ਰੁਕੇ, ਇਸ ਤੋਂ ਬਾਅਦ ਟੀਟੂ ਨੇ ਖਿਚੜੀ ਦੀ ਗੱਲ ਛੇੜ ਲਈ। ਅਸਲ ਵਿੱਚ Titu Baniya ਮੁਤਾਬਕ ਬੈਂਸ, ਖਹਿਰਾ ਅਤੇ ਹੋਰਨਾਂ ਧੜਿਆਂ ਵੱਲੋਂ ਬਣਾਇਆ ਗਿਆ ਗੱਠਜੋੜ ਖਿਚੜੀ ਤੋਂ ਵੱਧ ਕੇ ਕੁਝ ਵੀ ਨਹੀਂ।
ਬਾਕੀ ਤੁਸੀਂ ਪਾਰਟੀ ਦੀ ਗੱਲ ਕੀਤੀ ਆ, ਖਿਚੜੀ ਆ, ਪਾਰਟੀ ਨਹੀਂ ਮੈਂ ਕਹਿੰਦਾ ਇਹਨਾਂ ਨੂੰ। ਸਾਰੇ ਬੰਦੇ ਕਹਿੰਦੇ ਆ ਮੈਂ ਕੁਰਸੀ ਦਾ ਲਾਲਚ ਨਹੀਂ, ਮੈਂ ਸੇਵਾ ਕਰਨੀ ਆ, ਮੈਂ ਕੁਰਸੀ, ਲੇਕਿਨ ਲਾਲਚ ਕੁਰਸੀ ਦਾ ਹੀ ਆ। ਜੇ ਆ ਕੁਰਸੀ ਦਾ ਲਾਲਚ ਨਾ ਹੁੰਦਾ ਤਾਂ ਸਾਰੇ ਗਾਂਧੀ ਹੁਣੀ, ਬੈਂਸ ਬ੍ਰਦਰ, ਖਹਿਰੇ ਹੁਣੀ, ਜਿੰਨੇ ਵੀ ਪਾਰਟੀਆਂ ਨੇ ਇਹਨਾਂ ਨੇ ਗੱਠਜੋੜ ਕੀਤਾ ਇੱਕ ਝੰਡੇ ਥੱਲੇ।
ਦੱਸ ਦਈਏ ਕਿ ਜੈ ਪ੍ਰਕਾਸ਼ ਜੈਨ ਉਰਫ Titu Baniya ਇੱਕ ਹਾਸਰਸ ਕਲਾਕਾਰ ਨੇ, ਪਰ ਇਸ ਦੇ ਉਲਟ ਉਹ ਸਮੇਂ-ਸਮੇਂ ਤੇ ਸਮਾਜਿਕ ਬੁਰਾਈਆਂ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦੇ ਰਹਿੰਦੇ ਨੇ। Titu Baniya ਨੇ 2014 ਦੀਆਂ ਲੋਕ ਸਭਾ ਚੋਣਾਂ ਤੋਂ ਇਲਾਵਾ 2017 ਦੀਆਂ Punjab ਵਿਧਾਨ ਸਭਾ ਚੋਣਾਂ 'ਚ ਵੀ ਹਿੱਸਾ ਲਿਆ, ਪਰ Titu Baniya ਨੂੰ ਹਰ ਵਾਰ ਹਾਰ ਦਾ ਮੂੰਹ ਹੀ ਦੇਖਣਾ ਪਿਆ। Bureau report, Punjabi Lok Channel.